ਗਿਆਨੀ ਰਕ ਬੇਸਿੰਗ ਤੇ ਗਾਨੇ ਸੁਲਤਾਨ ਸਿੰਘ ਨੂੰ ਜਥੇਦਾਰੀ ਤੋਂ ਲਾਂਬੇ ਕਰਨ ਤੇ ਗੁਰਪ੍ਰਤਾਪ ਸਿੰਘ ਵਿਡਾਲਾ ਦਾ ਵੱਡਾ ਬਿਆਨ ਸਾਹਮਣੇ ਉਹਨਾਂ ਨੇ ਕਿਹਾ ਕਿ ਦਿਨ ਸਿੱਖ ਪੰਥ ਦੇ ਲਈ ਬਹੁਤ ਮੰਦ ਭਾਗ ਹੈ ਤੇ ਦੁੱਖ ਦੀ ਗੱਲ ਹੈ ਕਿ ਐਸਟੀ ਪੀਸੀ ਦੀ ਅੰਤਰੀਕ ਕਮੇਟੀ ਨੇ ਇਹ ਫੈਸਲਾ ਲਿਆ ਤਾਜ਼ਾ ਹੈ ਕਿ ਗੁਰਪ੍ਰਤਾਪ ਸਿੰਘ ਵਿਡਾਲਾ ਨੇ ਕਿਹਾ ਕਿ ਇੱਕ ਕੁਝ ਬੰਦਿਆਂ ਦੀ ਰਾਜੀ ਇੱਛਾ ਪੂਰੀ ਨਾ ਹੋਣ ਕਰਕੇ ਜਥੇਦਾਰਾਂ ਦੇ ਖਿਲਾਫ ਇਹ ਫੈਸਲਾ ਲਿਆ ਗਿਆ ਜੋ ਕਿ ਬਹੁਤ ਹੀ ਮੰਦ ਭਾਗ ਹੈ ਅਜਿਹੇ ਫੈਸਲੇ ਦੇ ਨਾਲ ਜਜ਼ਬਾਤਾਂ ਨੂੰ ਸਿੱਖ ਪੰਥਰ ਦੇ ਜਜ਼ਬਾਤਾਂ ਨੂੰ ਢਾਹ ਲੱਗੀ ਹੈ ਤੇ ਨਾਲ ਹੀ ਗੁਰਪ੍ਰਤਾਪ ਸਿੰਘ ਵਡਾਲਾ ਨੇ ਕਿਹਾ ਕਿ ਐਸਡੀਪੀਸੀ ਦਾ ਫਰਜ਼ ਹੈ ਕਿ ਉਹ ਹੁਕਮ ਜੋ ਵੀ ਜੱਤਦਾਰਾਂ ਦੇ ਵੱਲੋਂ ਜਾਰੀ ਕੀਤੇ ਗਏ ਹੁੰਦੇ ਨੇ ਉਹਨਾਂ ਨੂੰ ਲਾਗੂ ਕਰਵਾਉਣਾ ਚਾਹੀਦਾ ਹੈ ਪਰ ਐਸਡੀਪੀਸੀ ਦੀ ਅੰਤਰੀ ਕਮੇਟੀ ਨੇ ਕੁਝ ਬੰਦਿਆਂ ਦੀ ਰਾਜਸੀ ਇੱਛਾ ਨੂੰ ਪੂਰੀ ਨਾ ਕਰੰਤੇ ਜੱਤਦਾਰਾਂ ਨੂੰ ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਜੋ ਕਿ ਬਹੁਤ ਹੀ ਮਾੜੀ ਗੱਲ ਹੈ ਅਜਿਹਾ ਕਰਨਾ ਇਹ ਫੈਸਲਾ ਬਿਲਕੁਲ ਹੀ ਗਲਤ ਹੈ ਤੇ ਮੈਂ ਇਸ ਫੈਸਲੇ ਦੀ ਨਿਖੇਧੀ ਕਰਦਾ ਔਰ ਕੀ ਕੁਝ ਕਿਹਾ ਗੁਰਪ੍ਰਤਾਪ ਸਿੰਘ ਵਡਾਲਾ ਨੇ ਤੁਸੀਂ ਵੀ ਸੁਣੋ ਸਮੁੱਚੇ ਸਿੱਖ ਪੰਥ ਵਾਸਤੇ ਬਹੁਤ ਹੀ ਮਨ ਭਾਗਾ ਦਿਨ ਹੈ ਬੜਾ ਸਾਨੂੰ ਇਸ ਗੱਲ ਦਾ ਦੁੱਖ ਅਤੇ ਅਫਸੋਸ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੀ ਅੰਤਰਨ ਕਮੇਟੀ ਨੇ ਸਿੰਘ ਸਾਹਿਬ ਗਿਆਨੀ ਰਗਵੀ ਸਿੰਘ ਜੀ ਜੈਦਰ ਸਾਹਿਬ ਕਲਤਕ ਸਾਬ ਅਦੇ ਸਿੰਘ ਸਾਹਿਬ ਜੈਸਮਦਾਨ ਸਿੰਘ ਜੀ ਜੈਦਰ ਸਾਹਿਬ ਕਿਸਕਰ ਸਾਹਿਬ ਦੀ ਅਸਮਾ ਖਤਮ ਕਰਕੇ ਤੇ ਉਹਨਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਤੋਂ ਪਾਸੇ ਕਰ ਦਿੱਤਾ ਹੈ ਇਸ ਗੱਲ ਦੀ ਸਮੂਚਾ ਸਿੱਖ ਪੰਥ ਬੜੇ ਗਰਨੇ ਸ਼ਬਦਾ ਵਿੱਚ ਨਿੰਦਿਆ ਕਰ ਰਿਹਾ ਹੈ ਅਤੇ ਸਾਰੇ ਪਾਸੇ ਤੋਂ ਇਸ ਦੀ ਨਿਖੇਧੀ ਹੋ ਰਹੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਸ ਨੇ ਸਿੱਖ ਪਰੰਪਰਾਵਾਂ ਤੇ ਪਹਿਰਾ ਦੇਣਾ ਹੁੰਦਾ ਅਤੇ ਸਿੱਖ ਰਵੈਤਾਂ ਨੂੰ ਕਾਇਮ ਕਰਕੇ ਰੱਖਣਾ ਹੁੰਦਾ ਹੈ ਤੇ ਜਿਹੜੇ ਹੁਕਮ ਉਲਾਂ ਨੇ ਜਦੋਂ-ਜਦ ਵੀ ਜਾਰੀ ਹੁੰਦੇ ਨੇ ਅਕਾਲ ਤਖਬ ਸਾਹਿਬ ਵੱਲੋਂ ਉਹਨਾਂ ਹੁਕਮਾਂ ਨੂੰ ਮੈਂ ਉਹਨੂੰ ਲਾਗੂ ਕਰਾਉਣ ਦਾ ਫਰਜ਼ੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਲੇਕਿਨ ਅੱਜ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਿਹੜੇ ਕੀ ਆਪਣੇ ਸਿਆਸੀ ਜਿਹੜੇ ਉਹਨਾਂ ਦੇ ਲੀਡਰ ਨੇ ਉਹਨਾਂ ਤੋਂ ਹੁਕਮ ਲੈ ਕੇ ਉਹਨਾਂ ਦੀ ਇਲਾਜਸ਼ੀ ਜਿਹੜੀ ਮਨਸ਼ਾ ਹੈ ਉਹਦੀ ਪੂਰਤੀ ਕਰ ਰਹੇ ਨੇ ਅਤੇ ਉਹਨਾਂ ਨੇ ਆਪਣੀਆਂ ਸੰਸਥਾਵਾਂ ਦਾ ਆਪਣੀਆਂ ਪਰੰਪਰਾਵਾਂ ਦਾ ਆਪਣੀਆਂ ਰਵੈਤਾਂ ਦਾ ਬਹੁਤ ਵੱਡਾ ਅਸਕਾਰ ਕਰ ਦਿੱਤਾ ਉਹਨਾਂ ਨੇ ਜੀਸਸ ਨਾਮ ਤੇ ਸਭ ਨੂੰ ਸਾਰੇ ਮੰਨਿਆ ਮੇਰੀ ਪੀੜੀ ਦਾ ਜੋ ਸੰਕਲਪ ਹੈ ਸਾਡੇ ਕੋ ਫਲਸਫਾ ਹੈ ਉਸ ਫਲਸਫੇ ਨੂੰ ਵੀ ਉਹਨਾਂ ਨੇ ਨਕਾਬਤਾ ਅਤੇ ਦੋ ਤਰੀਕ ਦੇ ਜਿਹੜੇ ਹੁਕਮਾਂਵੇਂ ਜਾਰੀ ਕੀਤੇ ਗਏ ਸੰ ਅਕਾਲ ਤਖਤ ਸਾਹਿਬ ਦੀ ਫਰਜ਼ੀ ਤੋਂ ਸਿੰਘ ਸਭਾਵਾਂ ਵੱਲੋਂ ਜਿਨ੍ਹਾਂ ਵਿੱਚ ਗਰੀ ਹਲਕੀ ਸਿੰਘ ਜੀ ਵੀ ਸ਼ਾਮਲ ਸਨ ਇਹਨਾਂ ਤਿੰਨਾਂ ਹੀ ਸਿੰਘ ਸਭਾਵਾਂ ਨੂੰ ਆਪਣੇ ਮਨਮਰਜੀ ਦੇ ਨਾਲ ਗਲਤ ਫੈਸਲਾ ਲੈ ਕੇ ਇਹਨਾਂ ਨੇ ਆਪਣੀਆਂ ਸਭਾਵਾਂ ਤੋਂ ਫਾਰਕ ਕੀਤਾ ਇਸ ਨਾਲ ਸਾਡੇ ਜਜ਼ਬਾਤਾਂ ਨੂੰ ਸਾਡੀ ਭਾਵਨਾ ਨੂੰ ਬਹੁਤ ਵੱਡੀ ਟਾਹ ਲੱਗੀ ਹੈ ਇਸ ਨਾਲ ਕੋਈ ਪ੍ਰਾਪਤ ਨਹੀਂ ਹੋਣਾ ਨਾ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਨਾ ਹੀ ਸ਼੍ਰੋਮਣੀ ਕਾਲੀ ਦਲ ਦੇ ਉਸ ਧੜੇ ਨੂੰ ਜਿਹੜਾ ਲਗਾਤਾਰ ਜਦੋਂ ਤੋਂ ਹੁਕਮਨਾਮੇ ਜਾਰੀ ਹੋਏ ਹਨ ਦੋ ਤਰੀਕ ਤੋਂ ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਉਹ ਹੁਕਮਨਾਮਿਆਂ ਦੀ ਅਲਗਣਾ ਕਰਦੇ ਗਏ ਨੇ ਅਤੇ ਇਮਾਨੇ ਸਿੱਧੀ ਟੱਕਰ ਨਹੀਂ ਆ ਕੱਲ ਤੱਕ ਸਾ DNA ਇਹ ਕਦੇ ਵੀ ਸਿੱਖ ਪੰਥ ਪਰਵਾਹ ਨਹੀਂ ਕਰੂਗਾ ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ ਤਭੂ ਵਾਸਤੇ ਜਿਹੜਾ ਜਿਹੜਾ ਵੀ ਕੋਈ ਯੋਗਦਾਨ ਪਾ ਰਿਆ ਜਿਹੜਾ ਆਪਣੀ ਨਿੱਜੀ स्वार्थਾਂ ਨੂੰ ਮੂਰੇ ਰੱਖ ਕੇ ਵੀ ਪੂਰਤੀ ਕਰਨਾ ਚਾਹੁੰਦਾ ਹੈ ਜਿਹੜਾ ਆਪਣੇ ਹੰਕਾਰ ਆਕੜ ਵਿੱਚ ਰਹਿ ਕੇ ਉਹਨੂੰ ਆਪਣੀ ਸਦਾਤ ਆਪਣੇ ਸੂਲਾਂ ਦਾ ਆਪਣੀ ਪਰੰਪਰਾ ਦਾ ਕੋਈ ਪਰਵਾਹ ਨਹੀਂ ਉਹਨ ਕਰੀ ਵੀ ਸਿੱਖ ਪੰਥ ਸਹਿਕਾਰ ਨਹੀਂ ਕਰੂਗਾ ਕਦੀ ਮਾਫ ਨਹੀਂ ਕਰੂਗਾ ਇਸ ਲਈ ਸਮੁੱਚੇ ਸਿੱਖ ਪੰਥ ਨੂੰ ਹੱਥ ਜੋੜ ਕੇ ਅਪੀਲ ਕਰਦੇ ਬੇਨਤੀ ਕਰਦੇ ਆ ਕਿ ਆਪਾਂ ਸਮਝੋ ਇਹਨਾਂ ਫੈਸਲਿਆਂ ਦਾ ਡਟ ਕੇ ਵਿਰੋਧ ਕਰਨਾ ਚਾਹੀਦਾ ਹੈ ਅਤੇ ਜਿਹੜੇ ਹੁਕਮਨਾਮੇ ਜਾਰੀ ਹੋਏ ਸਨ ਜਿਸ ਵਿੱਚ ਸਿੰਘ ਸੁਭਾਨ ਵੱਲੋਂ ਕਮੇਟੀ ਬਣਾਈ ਗਈ ਸੀ ਜਿਸ ਕਮੇਟੀ ਨੇ ਸ਼੍ਰੋਮਣੀ ਕਾਲੀ ਦਲ ਦੀ ਨਵੇਂ ਸਿਰੇ ਤੋਂ ਭक्ति ਰੰਮ ਕਰਕੇ ਤੇ ਉਸ ਨੂੰ ਮੁਦਮਲ ਕਰਨਾ ਸੀ ਸਾਰਾ ਢਾਂਚਾ ਕੈਮ ਕਰਨਾ ਸੀ ਸ਼੍ਰੋਮਣੀ ਕਾਲੀ ਦਲ ਦਾ ਉਸ ਕਮੇਟੀ ਦਾ ਅਸੀਂ ਅਪੀਲ ਕਰਦੇ ਹਾਂ ਸਮੁੱਚੇ ਸਿੱਖ ਪੰਥ ਨੂੰ ਸਾਰੀਆਂ ਸੰਸਥਾਵਾਂ ਨੂੰ ਪੰਥ ਦੇ ਸਾਰੇ ਵਰਗਾਂ ਨੂੰ ਸਭ ਨੂੰ ਉਹਦਾ ਸਾਥ ਦੇਣਾ ਚਾਹੀਦਾ ਅਤੇ ਉਸ ਜਿਹੜੀ ਭਰਤੀ ਮੁਹਿੰਮ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ ਕਦੇ ਵੀ ਕੋਈ ਨਿੱਜੀ ਵਿਅਕਤੀ ਆਪਣੇ ਸਵਾਰਥ ਖਾਤਰ ਸਿੱਖਾਂ ਦੀਆਂ ਪਰੰਪਰਾਵਾਂ ਨੂੰ ਸਿੱਖਾਂ ਦੇ ਸਿਧਾਂਤ ਨੂੰ ਕਦੇ ਨਹੀਂ ਟਾਲੀ ਲਾ ਸਕੂਗਾ ਸਾਰੀਆਂ ਸੰਸਥਾਵਾਂ ਨੂੰ ਕਦੀ ਨਹੀਂ ਕਮਜ਼ੋਰ ਨਹੀਂ ਕਰ ਸਕੂਗਾ ਆਕਾਲ ਤਖਤ ਸਾਹਿਬ ਸਰਵੋਤਮ ਸੰਸਥਾ ਹੈ ਜਿਸ ਨੂੰ ਆਪਾਂ ਸਾਰਿਆਂ ਨੂੰ ਸ਼ਕਤੀ ਮੰਨਦੀ ਹੈ ਤੇ ਆਪਾਂ ਸਾਰੇ ਉਹਦੇ ਅੱਗੇ ਜਾ ਕੇ ਸੀਸ ਝੁਕਾਉਂਦੇ ਆ ਹਰ ਹੁਕਮ ਆਕਾਲ ਤਖਤ ਸਾਹਿਬ ਦਾ ਆਪਾਂ ਮੰਨਦੇ ਆ ਤੇ ਆਉਣ ਵਾਲੇ ਸਮੇਂ ਵਿੱਚ ਵੀ ਆਪਾਂ ਸਾਰਿਆਂ ਨੂੰ ਰਲ ਕੇ ਇਕੱਠੇ ਹੋ ਕੇ ਉਸ ਸਿਧਾਂਤ ਦੇ ਪਹਿਰਾ ਦੇਣਾ ਚਾਹੀਦਾ ਤੇ ਜਿਹੜਾ ਹੁਕਮਨਾਮਾ ਜਾਰੀ ਹੋਇਆ ਦੋ ਤਰੀਕਿਆਂ ਨੂੰ ਸੁਖਮਣੋਂ ਮੇਰੀ ਪੰਨਾ ਵਾਸਤੇ ਆਪਾਂ ਸਾਰੇ ਨੂੰ ਆਪਣਾ ਫਰਜ਼ ਨਿਭਾਉਣਾ ਚਾਹੀਦਾ ਹੈ ਇਸ ਕਮੇਟੀ ਦਾ ਸਾਥ ਦੇਣਾ ਚਾਹੀਦਾ ਹੈ ਵਾਈਬ੍ਰੋ ਜੀ ਦਾ ਖਾਲਸਾ ਵਾਈਬ੍ਰੋ